ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਹੁਣ ਆਏ ਸੀਗੇ ਅਹ, ਸ਼- ਅਹ, ਨਿਊ ਸੁਭਾਸ਼ ਨਗਰ ਪ- ਚੌਂਕੀ।
ਹਾਂਜੀ।
ਤੇ ਮੇਰੇ ਮਾਮੇ ਨੇ ਮੇਰੇ ਸਹੁਰੇ ਖਿਲਾਫ ਕੰਪਲੇਂਟ ਦਿੱਤੀ ਕਿ ਮੇਰੇ ਘਰੋਂ ਸਵਾ ਕੁ ਲੱਖ ਰੁਪਈਆ ਚੋਰੀ ਹੋਇਆ।
ਹਾਂਜੀ।
ਤੇ ਅਸੀਂ ਉੱਪਰ ਕੋਰਟ ਗਏ ਸੀਗੇ ਤਾਂ ਕੋਰਟ ਨੇ ਬੰਦਾ ਭੇਜਿਆ ਸੀ ਆਪਣਾ।
ਹਾਂਜੀ।
ਉਹ ਆਪਣਾ ਨਕਸ਼ਾ ਤਿਆਰ ਕਰਨ ਲਈ ਆਇਆ ਸੀ ਬੰਦਾ, ਤੇ ਹਾਲਾਂਕਿ ਅਸੀਂ ਉਹਦਾ ਕੋਈ ਸਮਾਨ ਨਹੀਂ ਛੇੜਿਆ। ਅਸੀਂ ਆਪਣਾ ਮਤਲਬ ਕਿ ਜੋ ਸ- ਅਸੀਂ ਆਪਣਾ ਸਮਾਨ ਸੀ, ਇਹਦੇ ਸਾਡੇ ਅਮਨ ਦੇ ਟਰੰਕ ਦੇ ਉੱਤੇ ਪਿਆ ਸੀ।
ਜੀ।
ਤੇ ਉਹ ਅਸੀਂ ਚੱਕਿਆ, ਮੈਂ ਡੈਡੀ ਨੂੰ ਕਿਹਾ ਕਿ ਉਹ ਸਾਈਡ ਤੇ ਰੱਖ ਦਿਓ। ਇੱਥੇ ਇਹਨੇ ਕੰਪਲੇਂਟ ਕਰਤੀ ਤੇ ਉਹਨਾਂ ਨੇ ਅੱਜ ਸਾਨੂੰ ਸੱਦਿਆ ਸੀਗਾ। ਤੇ ਫਿਰ ਮੈਂ ਆਪਣੇ ਸਿੰਘਾਂ ਕੋਲ ਗਿਆ, ਇਹਨਾਂ ਨੇ ਸਾਡੀ ਸੁ- ਸੁਣੀ ਤੇ ਹੁਣ ਉਹ ਚੌਂਕੀ ਵਾਲਿਆਂ ਨੇ ਕਿ ਸ਼ਾਮ ਨੂੰ ਪੰਜ ਵਜੇ ਸਾਨੂੰ ਸੱਦਿਆ ਆ ਤੇ ਫਿਰ ਕਹਿੰਦੇ ਕਿ ਫੈਸਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਹੁਣ ਆਏ ਸੀਗੇ ਅਹ, ਸ਼- ਅਹ, ਨਿਊ ਸੁਭਾਸ਼ ਨਗਰ ਪ- ਚੌਂਕੀ।
ਹਾਂਜੀ।
ਤੇ ਮੇਰੇ ਮਾਮੇ ਨੇ ਮੇਰੇ ਸਹੁਰੇ ਖਿਲਾਫ ਕੰਪਲੇਂਟ ਦਿੱਤੀ ਕਿ ਮੇਰੇ ਘਰੋਂ ਸਵਾ ਕੁ ਲੱਖ ਰੁਪਈਆ ਚੋਰੀ ਹੋਇਆ।
ਹਾਂਜੀ।
ਤੇ ਅਸੀਂ ਉੱਪਰ ਕੋਰਟ ਗਏ ਸੀਗੇ ਤਾਂ ਕੋਰਟ ਨੇ ਬੰਦਾ ਭੇਜਿਆ ਸੀ ਆਪਣਾ।
ਹਾਂਜੀ।
ਉਹ ਆਪਣਾ ਨਕਸ਼ਾ ਤਿਆਰ ਕਰਨ ਲਈ ਆਇਆ ਸੀ ਬੰਦਾ, ਤੇ ਹਾਲਾਂਕਿ ਅਸੀਂ ਉਹਦਾ ਕੋਈ ਸਮਾਨ ਨਹੀਂ ਛੇੜਿਆ। ਅਸੀਂ ਆਪਣਾ ਮਤਲਬ ਕਿ ਜੋ ਸ- ਅਸੀਂ ਆਪਣਾ ਸਮਾਨ ਸੀ, ਇਹਦੇ ਸਾਡੇ ਅਮਨ ਦੇ ਟਰੰਕ ਦੇ ਉੱਤੇ ਪਿਆ ਸੀ।
ਜੀ।
ਤੇ ਉਹ ਅਸੀਂ ਚੱਕਿਆ, ਮੈਂ ਡੈਡੀ ਨੂੰ ਕਿਹਾ ਕਿ ਉਹ ਸਾਈਡ ਤੇ ਰੱਖ ਦਿਓ। ਇੱਥੇ ਇਹਨੇ ਕੰਪਲੇਂਟ ਕਰਤੀ ਤੇ ਉਹਨਾਂ ਨੇ ਅੱਜ ਸਾਨੂੰ ਸੱਦਿਆ ਸੀਗਾ। ਤੇ ਫਿਰ ਮੈਂ ਆਪਣੇ ਸਿੰਘਾਂ ਕੋਲ ਗਿਆ, ਇਹਨਾਂ ਨੇ ਸਾਡੀ ਸੁ- ਸੁਣੀ ਤੇ ਹੁਣ ਉਹ ਚੌਂਕੀ ਵਾਲਿਆਂ ਨੇ ਕਿ ਸ਼ਾਮ ਨੂੰ ਪੰਜ ਵਜੇ ਸਾਨੂੰ ਸੱਦਿਆ ਆ ਤੇ ਫਿਰ ਕਹਿੰਦੇ ਕਿ ਫੈਸਲਾ।